ਪਾਪਾ, ਅਸੀਂ ਇੱਥੇ ਕਿਉਂ ਰੁਕ ਗਏ ਹਾਂ? ਅਸੀਂ ਘਰ ਕਿਉਂ ਨਹੀਂ ਜਾ ਰਹੇ? ਇਹ ਸਵਾਲ ਸੀ ਇੱਕ ਛੋਟੇ ਬੱਚੇ ਦਾ ਆਪਣੇ ਪਿਤਾ ਤੋਂ। 1914 ਵਿੱਚ ਜਦੋਂ komagata maru ਦੇ ਪੱਲੇ ਸਿਰਫ ਉਮੀਦ ਸੀ ਤੇ ਉਸ ਦੇ ਪਿੱਛੇ ਸਿਰਫ ਭੇਦਭਾਵ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਇੱਕ ਐਸੇ ਇਤਿਹਾਸਿਕ ਯਾਤਰਾ ਉੱਤੇ ਜੋ ਸਿਰਫ ਸਮੁੰਦਰ ਉੱਤੇ ਨਹੀਂ ਹੋਈ। ਇਹ ਯਾਤਰਾ ਸੀ ਆਜ਼ਾਦੀ ਦੀ, ਇਹ ਯਾਤਰਾ ਸੀ ਇਨਸਾਫ ਦੀ ਅਤੇ ਆਤਮ ਸਨਮਾਨ ਦੀ। ਇਹ ਕਹਾਣੀ ਹੈ komagata maru ਅਤੇ mewa singh lopoke ਦੀ।
ਤੇ ਇਤਿਹਾਸ ਦੇ ਇਸੇ ਪਹਿਲੂ ਉੱਤੇ tarsem jassar ਦੀ 1 ਮਈ ਨੂੰ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, guru nanak jahaz, ਜੋ ਇਤਿਹਾਸ ਦੇ ਇਸ ਪੱਖ ਨੂੰ ਵੀ ਬਖੂਬੀ ਦਿਖਾਉਣ ਵਾਲੀ ਹੈ।
ਜਾਪਾਨ ਤੋਂ ਕੈਨੇਡਾ ਰਵਾਨਾ ਹੋਇਆ ਜਹਾਜ਼ komagata maru, ਜਿਸ ਵਿੱਚ 376 ਪੰਜਾਬੀ ਸਿੱਖ ਸਵਾਰ ਸਨ। ਉਹਨਾਂ ਦੇ ਮਨ ਵਿੱਚ ਸਿਰਫ ਇੱਕ ਉਮੀਦ ਸੀ, ਇੱਕ ਨਵਾਂ ਜੀਵਨ, ਇੱਕ ਨਵਾਂ ਸੰਸਾਰ। ਪਰ ਵੈਨਕੂਵਰ ਪਹੁੰਚਣ ਉੱਤੇ ਕੈਨੇਡੀਅਨ ਸਰਕਾਰ ਨੇ ਉਹਨਾਂ ਨੂੰ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ ਕਿਉਂਕਿ ਉਹ ਭਾਰਤੀ ਸਨ। ਪਰ ਉਸ ਦੇ ਵਿੱਚੋਂ ਇੱਕ ਅਜਿਹਾ ਭਾਰਤੀ ਪਰਿਵਾਰ ਸੀ ਜਿਸ ਨੂੰ ਉਤਰਨ ਦੀ ਇਜਾਜ਼ਤ ਮਿਲੀ ਸੀ ਤੇ ਕਿਹਾ ਇਹ ਵੀ ਜਾਂਦਾ ਹੈ ਉਹ ਪਰਿਵਾਰ ਸੀ ਬ੍ਰਿਟਿਸ਼ ਸਰਕਾਰ ਦਾ ਜਾਸੂਸ। ਲਗਭਗ 2 ਮਹੀਨੇ ਇਹ ਯਾਤਰੀ ਜਹਾਜ਼ ਉੱਤੇ ਰੁਕੇ ਰਹੇ, ਨਾ ਉਤਰ ਸਕੇ ਨਾ ਵਾਪਸ ਜਾ ਸਕੇ। ਇਹ ਸੀ ਨਸਲੀ ਭੇਦਭਾਵ ਜੋ ਕਾਨੂੰਨ ਦੇ ਲਬਾਦੇ 'ਚ ਛੁਪਿਆ ਹੋਇਆ ਸੀ। ਇਸ ਅਨਿਆਂ ਨੇ ਵਿਦੇਸ਼ਾਂ ਵਿੱਚ ਵਸਦੇ ਭਾਰਤੀਆਂ ਦੇ ਮਨ ਵਿੱਚ ਇੱਕ ਅੱਗ ਲਾ ਦਿੱਤੀ। ਇਸ ਨੂੰ ਅੱਗ ਦਿੱਤੀ ਗਦਰ ਪਾਰਟੀ ਨੇ ਅਤੇ ਜਲਾਲ ਪਾਇਆ mewa singh lopoke ਨੇ। ਮੇਵਾ ਸਿੰਘ ਪੰਜਾਬ ਦੇ ਲੋਪੋਕੇ ਪਿੰਡ, ਜੋ ਕਿ ਅੰਮ੍ਰਿਤਸਰ ਦੇ ਅਜਨਾਲੇ ਦੇ ਨੇੜੇ ਪੈਂਦਾ ਹੈ, ਉੱਥੋਂ ਕੈਨੇਡਾ ਆਇਆ ਇੱਕ ਸਾਧਾਰਨ ਵਿਅਕਤੀ ਸੀ। ਜਦੋਂ ਉਹਨਾਂ ਦੇ ਸਾਥੀਆਂ ਨੂੰ ਤੰਗ ਪਾਇਆ ਗਿਆ, ਜਦ ਗੁਰਦੁਆਰੇ ਦੀ ਬੇਅਦਬੀ ਹੋਈ, ਜਦ ਸੱਚ ਬੋਲੇ ਜਾਣ ਵਾਲੇ ਗਦਰੀਆਂ ਨੂੰ ਮਾਰਿਆ ਗਿਆ, ਉਹ ਚੁੱਪ ਨਾ ਰਿਹਾ। ਜੇ ਧਰਮ ਸਥਾਨ ਦੀ ਬੇਅਦਬੀ ਹੋਵੇ, ਜੇ ਬੇਗੁਨਾਹ ਮਾਰੇ ਜਾਣ, ਤਾਂ ਚੁੱਪ ਰਹਿਣਾ ਵੀ ਗੁਨਾਹ ਹੈ। ਮੈਂ ਗੋਲੀਆਂ ਨਹੀਂ, ਇਨਸਾਫ ਚਲਾਇਆ ਹੈ। ਇਹ ਬੋਲ ਨੇ ਮੇਵਾ ਸਿੰਘ ਦੇ। ਉਹ ਸਿਰ ਤਾਂ ਹੌਲੀ ਕੀਤਾ ਗਿਆ, ਪਰ ਇਤਿਹਾਸ ਉੱਚਾ ਹੋ ਗਿਆ। ਉਹ ਭਾਰਤ ਦਾ ਪਹਿਲਾ ਵਿਦੇਸ਼ੀ ਇਨਕਲਾਬੀ ਸ਼ਹੀਦ ਬਣਿਆ, ਜਿਸ ਦਾ ਨਾਮ ਸੀਗਾ mewa singh lopoke. ਜਦ ਜਹਾਜ਼ ਵਾਪਸ ਕੋਲਕਾਤਾ ਪੁੱਜਿਆ, ਬਰਤਾਨਵੀ ਸਰਕਾਰ ਨੇ ਉਹਨਾਂ ਉੱਤੇ ਗੋਲੀਆਂ ਚਲਾਈਆਂ। 20 ਤੋਂ ਵੱਧ ਸਿੱਖਾਂ ਦੀ ਮੌਤ ਹੋ ਗਈ। ਇਹ ਸੀ komagata maru ਘਟਨਾ, ਇੱਕ ਜਿੱਥੇ ਸਿਰਫ ਆਵਾਜ਼ ਦਬਾਈ ਗਈ ਪਰ ਹੌਸਲਾ ਨਹੀਂ। ਅੱਜ ਵੀ ਜਦ ਅਸੀਂ ਆਜ਼ਾਦੀ ਦੀ ਗੱਲ ਕਰਦੇ ਹਾਂ ਤੇ ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਉਹ ਜਿਹੜੇ ਦੂਜੀ ਧਰਤੀ ਉੱਤੇ ਵੀ ਮਾਂ ਭਾਰਤ ਲਈ ਜਿਉਂਦੇ ਰਹੇ ਅਤੇ ਉਸ ਦੇ ਲਈ ਸ਼ਹੀਦ ਹੋ ਗਏ। komagata maru ਸਾਡੇ ਸਬਰ ਅਤੇ ਸੰਘਰਸ਼ ਦੀ ਮਿਸਾਲ ਹੈ। ਮੇਵਾ ਸਿੰਘ ਸਾਡੀ ਸ਼ਹਾਦਤ ਦੀ ਰੂਹ ਹਨ। ਇਹ ਸਿਰਫ ਇਤਿਹਾਸ ਨਹੀਂ, ਇਹ ਸਾਡੀ ਪਛਾਣ ਹੈ।